ਮੱਝ ਦਾ ਸੌਦਾ ਕਰਨ ਲਈ ਤੁਸੀਂ ਹੇਠਾਂ ਦਿੱਤੇ ਗਏ ਕਦਮਾਂ ਨੂੰ ਅਪਣਾ ਸਕਦੇ ਹੋ 1 ਖੋਜ ਅਤੇ ਸਮਝ ਬਾਜ਼ਾਰ ਦੀ ਖੋਜ ਪਹਿਲਾਂ ਇਹ ਜਾਣੋ ਕਿ ਤੁਹਾਡੇ ਇਲਾਕੇ ਵਿੱਚ ਮੱਝ ਦੀ ਮੰਗ ਕਿੰਨੀ ਹੈ ਅਤੇ ਵੱਖ-ਵੱਖ ਕਿਸਮਾਂ ਦੀ ਕੀਮਤਾਂ ਕਿਵੇਂ ਹਨ ਪੈਦਾਵਰ ਅਤੇ ਸਮਰਥਾ ਇਹ ਵੀ ਪਤਾ ਕਰੋ ਕਿ ਤੁਸੀਂ ਕਿੱਥੋਂ ਅਤੇ ਕਿਸ ਤਰ੍ਹਾਂ ਮੱਝ ਪ੍ਰਾਪਤ ਕਰ ਸਕਦੇ ਹੋ ਅਤੇ ਤੁਹਾਡੇ ਕੋਲ ਕਿਸ ਕਿਸਮ ਦੇ ਮੱਝ ਦਾ ਸਟਾਕ ਹੈ 2. ਲਾਇਸੈਂਸ ਅਤੇ ਪਰਮਿਟਰ ਰਜਿਸਟ੍ਰੇਸ਼ਨ ਮੱਝ ਦਾ ਸੌਦਾ ਕਰਨ ਲਈ ਆਪਣਾ ਕਾਰੋਬਾਰ ਰਜਿਸਟਰ ਕਰੋ ਅਤੇ ਸਥਾਨਕ ਬਾਜ਼ਾਰ ਦੇ ਲਾਇਸੈਂਸ ਹਾਸਲ ਕਰੋ। 3. ਸਿਹਤ ਅਤੇ ਸੇਫਟੀ ਨਿਯਮ ਸਿਹਤ ਅਤੇ ਸੇਫਟੀ ਨਿਯਮਾਂ ਦੀ ਪਾਲਣਾ ਕਰੋ, ਜਿਵੇਂ ਕਿ ਮੱਝ ਦੀ ਸਫਾਈ, ਪੈਕਿੰਗ ਅਤੇ ਸਟੋਰੇਜ ਦਾ ਖਿਆਲ ਰੱਖਣਾ। 3. ਸਪਲਾਈਰ ਅਤੇ ਖਰੀਦਦਾਰ ਸਪਲਾਈਰ ਦੀ ਚੋਣ ਵਿਸ਼ਵਾਸਯੋਗ ਸਪਲਾਈਰਾਂ ਨਾਲ ਸੰਪਰਕ ਕਰੋ ਜੋ ਉੱਚ ਗੁਣਵੱਤਾ ਦਾ ਮੱਝ ਪ੍ਰਦਾਨ ਕਰਦੇ ਹਨ। ਖਰੀਦਦਾਰਾਂ ਨਾਲ ਸੰਪਰਕ ਮੰਡੀ ਵਿੱਚ ਆਪਣੇ ਨੈਟਵਰਕ ਨੂੰ ਵਧਾਓ ਅਤੇ ਪੱਕੇ ਖਰੀਦਦਾਰਾਂ ਨਾਲ ਰਿਸ਼ਤੇ ਬਣਾਓ ਕਸਟਮਰਾਂ ਨੂੰ ਬਿਹਤਰ ਸੇਵਾ ਦੇਣਾ ਅਤੇ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਕਮਿਟਮੈਂਟ ਦਿਖਾਓ 4 ਮਾਰਕੀਟਿੰਗ ਅਤੇ ਵਿਕਰੀ ਬ੍ਰਾਂਡਿੰਗ ਆਪਣੇ ਸੌਦੇ ਨੂੰ ਸਿਰਜਣਾਤਮਕ ਤਰੀਕੇ ਨਾਲ ਪੇਸ਼ ਕਰੋ ਪੈਕੇਜਿੰਗ ਅਤੇ ਮਾਰਕੀਟਿੰਗ ਸਮੱਗਰੀ ਨੂੰ ਉੱਚ ਗੁਣਵੱਤਾ ਅਤੇ ਖਿੱਚਣ ਵਾਲਾ ਬਣਾਓ ਮਾਰਕੀਟਿੰਗ ਸਟ੍ਰੈਟੇਜੀਕ ਸੋਸ਼ਲ ਮੀਡੀਆ इलेक्ट्रॉनिक मीडिया ਅਤੇ ਸਥਾਨਕ ਮਾਰਕੀਟਿੰਗ ਚੈਨਲਾਂ ਨੂੰ ਵਰਤੋ ਜਿਵੇਂ ਕਿ ਬੈਲਟਨ ਬੋਰਡ ਅਤੇ ਫਲੇਕਸ 5 ਲੋਜਿਸਟਿਕਸ ਅਤੇ ਡਿਲੀਵਰੀ ਸਟੋਰੇਜ ਅਤੇ ਟ੍ਰਾਂਸਪੋਰਟ ਮਾਲ ਨੂੰ ਸਹੀ ਤਰ੍ਹਾਂ ਸਟੋਰ ਕਰਨ ਅਤੇ ਸਮੇਂ ਤੇ ਡਿਲੀਵਰੀ ਕਰਨ ਲਈ ਲੋਜਿਸਟਿਕਸ ਦੀ ਯੋਜਨਾ ਬਣਾਓ ਕੋਆਰਡੀਨੇਸ਼ਨ ਸਪਲਾਈ ਚੇਨ ਵਿੱਚ ਸਮੂਹਿਕ ਸੰਪਰਕ ਅਤੇ ਕੋਆਰਡੀਨੇਸ਼ਨ ਰੱਖੋ ਤਾਂ ਜੋ ਸਾਰੇ ਕਦਮ ਬਿਨਾਂ ਕਿਸੇ ਰੁਕਾਵਟ ਦੇ ਪੂਰੇ ਹੋ ਸਕਣ 6 ਗਾਹਕ ਸੰਬੰਧ ਸੇਵਾ ਵਧੀਆ ਗਾਹਕ ਸੇਵਾ ਦੀ ਪੇਸ਼ਕਸ਼ ਕਰੋ ਅਤੇ ਗਾਹਕਾਂ ਦੇ ਫੀਡਬੈਕ ਨੂੰ ਧਿਆਨ ਵਿੱਚ ਰੱਖੋ ਕਸਟਮਰ ਰਿਸ਼ਤੇ ਵਫਾਦਾਰ ਗਾਹਕ ਬਣਾਉਣਾ ਅਤੇ ਵਪਾਰ ਨੂੰ ਵਧਾਉਣ ਲਈ ਨਿਯਮਤ ਸੰਪਰਕ ਬਣਾਓ ਅਤੇ ਉਨ੍ਹਾਂ ਦੀਆਂ ਲੋੜਾਂ ਨੂੰ ਸਮਝੋ ਇਹ ਕਦਮ ਤੁਹਾਨੂੰ ਮੱਝ ਦੇ ਸੌਦੇ ਵਿੱਚ ਸਫਲ ਹੋਣ ਵਿੱਚ ਮਦਦ ਕਰ ਸਕਦੇ ਹਨ